ਤੇ ਹੁਣ ਇਹ ਨਗਰ ਕੀਰਤਨ ਜਿਹੜਾ ਪਰਿਵਾਰ ਵਿਛੋੜਾ ਸਾਹਿਬ ਤੋਂ ਚੱਲਿਆ ਤੇ ਇਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਇਹ, ਤੇ ਇਹਦੇ ਵਿੱਚ ਜਿਹੜਾ ਵੱਡੇ ਸਾਹਿਬਜ਼ਾਦੇ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ ਕੱਢੇ ਜਾਣ ਵਾਲਾ ਇਹ ਜਿਹੜਾ ਘੋੜਸਵਾਰ ਮਾਰਚ ਹੈ, ਇਹ ਮਾਜਰੀ ਗੁੱਜਰਾਂ ਤੋਂ ਕੋਟਵਾਲਾ ਹੁੰਦੇ ਹੋਏ sarsa ਨਦੀ ਪਾਰ ਕਰਨ ਉਪਰੰਤ ਉੱਥੋਂ ਇਹ ਥਰਮਲ ਪਲਾਂਟ ਤੋਂ ਹੁੰਦਾ ਹੋਇਆ ਭਾਖੜਾ ਨਹਿਰ ਦੀ ਪਟੜੀ ਦੇ ਨਾਲ ਨਾਲ ਮਲਕਪੁਰ ਪੁੱਜੇਗਾ। ਤੇ ਮਲਕਪੁਰ ਜਿਹੜਾ ਸੰਗਤਾਂ ਲਈ ਉਹਨਾਂ ਨੇ ਸੰਗਤ ਨੇ ਜਿਹੜੀ ਮਲਕਪੁਰ ਦੀ ਨੇ ਪ੍ਰਸ਼ਾਦਿਆਂ ਦਾ ਪ੍ਰਬੰਧ ਕੀਤਾ ਹੋਇਆ। ਤੇ ਉਸ ਤੋਂ ਬਾਅਦ ਇਹ ਫੇਰ ਭਾਖੜਾ ਨਹਿਰ ਦੀ ਪਟੜੀ ਦੇ ਨਾਲ ਨਾਲ ਜਿਹੜਾ ਹੁੰਦਾ ਹੋਇਆ ਇਹ ਕੋਟਲਾ ਨਿਹੰਗ ਕਿਲ੍ਹੇ ਵਿੱਚ ਪਹੁੰਚੂਗਾ ਤੇ ਕਿਲ੍ਹੇ ਤੇ ਅੱਗੇ ਇਹ ਜਿਹੜਾ ਫੇਰ ਮੁੜ ਕੇ ਉੱਥੇ ਜਿਹੜੇ ਕਿਲ੍ਹੇ ਵਿੱਚ ਦੀਵਾਨ ਲੱਗਣਗੇ ਤੇ ਕਿਲ੍ਹੇ ਤੋਂ ਬਾਅਦ ਇਹ ਫੇਰ ਨਹਿਰ ਕ੍ਰਾਸ ਕਰਕੇ ਟੱਪਰੀਆਂ ਪਿੰਡ ਤੋਂ ਅੱਗੇ ਨਹਿਰ ਕ੍ਰਾਸ ਕਰਕੇ ਫਿਰ ਇਹ ਲਖਮੀਪੁਰ ਹੋਵੇ, ਲਖਮੀ ਤੋਂ ਰਾਜੇ ਮਾਜਰਾ, ਰਾਜੇ ਮਾਜਰੇ ਤੋਂ ਬਾਹਮਣ ਮਾਜਰਾ ਤੇ ਉਸ ਤੋਂ ਬਾਅਦ ਰੋਡ ਮਾਜਰਾ, ਗੋਸਲਾ, ਦੁਲਚੀ ਮਾਜਰਾ, ਬੂਰ ਮਾਜਰਾ, ਦੁੱਗਰੀ ਕੋਟਲੀ ਨੂੰ ਹੁੰਦਾ ਹੋਇਆ ਇਹ ਸ੍ਰੀ ਚਮਕੌਰ ਸਾਹਿਬ ਦਮਦਮਾ ਸਾਹਿਬ ਗੁਰਦੁਆਰਾ ਵਿਖੇ ਪੁੱਜੇਗਾ। ਉਸ ਤੋਂ ਬਾਅਦ ਇਹ ਗੜ੍ਹੀ ਸਾਹਿਬ ਵਿਖੇ ਇਹਦੀ ਸਮਾਪਤੀ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਤੇ ਵੱਡੇ ਸਾਹਿਬਜ਼ਾਦੇ ਜਦ ਵੀ ਕੱਢੇ ਜਾਣ ਵਾਲੇ ਨਗਰ ਕੀਰਤਨ ਦੀ ਹੋਵੇਗੀ। ਤੋਂ ਜਿਹੜਾ ਉਸ ਤੋਂ ਅਗਲਾ ਨਗਰ ਕੀਰਤਨ ਇੱਕ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਯਾਦ ਵਿੱਚ ਕੱਢਿਆ ਜਾ ਰਿਹਾ ਹੈ। ਉਸ ਨਗਰ ਕੀਰਤਨ ਦੇ ਵਿੱਚ ਸਿਰਫ ਬੀਬੀਆਂ ਜਾਣਗੀਆਂ ਤੇ ਉਹ ਬੀਬੀਆਂ ਜਿਹੜੀਆਂ ਸ਼ਬਦ ਪੜ੍ਹਦੀਆਂ ਹੋਈਆਂ ਗੁਰੂ ਕੇ ਮਹਿਲ ਰੂਪਨਗਰ ਵਿਖੇ ਪੁੱਜਣਗੀਆਂ। ਇਹ ਬੀਬੀਆਂ ਦਾ ਜਥਾ ਵੀ ਜਿਹੜਾ ਇਹ ਘੋੜਿਆਂ ਵਾਲੇ ਜਥੇ ਦੇ ਨਾਲ ਹੀ ਜਿਹੜਾ ਉਹ sarsa ਨਦੀ ਨੂੰ ਕ੍ਰਾਸ ਕਰੇਗਾ ਤੇ ਉਸ ਤੋਂ ਬਾਅਦ ਇਹ ਖੱਬੇ ਹੱਥ ਸੱਜੇ ਹੱਥ ਮੁੜ ਕੇ ਰਣਜੀਤਪੁਰਾ ਦਾ ਪੁਲ ਪਾਰ ਕਰਨ ਤੋਂ ਬਾਅਦ ਦਬੁਰਜੀ, ਗੁੰਡੋ ਮਾਜਰਾ, ਲੋਧੀ ਮਾਜਰਾ ਆਦਿ ਪਿੰਡਾਂ ਵਿੱਚੋਂ ਹੁੰਦਾ ਹੋਇਆ ਜਿਹੜਾ ਇਹ ਰੋਪੜ ਗੁਰੂ ਕੇ ਮਹਿਲ ਪਹੁੰਚੇਗਾ। ਜਿਹੜਾ ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦਿਆਂ ਦਾ ਨਗਰ ਕੀਰਤਨ ਆ, ਉਹ ਪਹਿਲਾਂ ਦੀ ਤਰ੍ਹਾਂ ਹੀ ਉਹ ਆਸਪੁਰ ਪਿੰਡ ਨੂੰ ਹੁੰਦੇ ਹੋਏ ਰਣਜੀਤਪੁਰਾ ਕੋਲ ਤੇ ਨਦੀ ਕ੍ਰਾਸ ਕਰੇਗਾ ਤੇ ਉਸ ਤੋਂ ਬਾਅਦ ਕੁੰਮਾ ਮਾਸ਼ਕੀ ਪਹੁੰਚੇਗਾ। ਸੋ ਇੰਨੀ ਕੁ ਜਾਣਕਾਰੀ, ਅੱਗੇ ਜਾਣਕਾਰੀ ਆਪਾਂ ਨਾਲ ਦੀ ਨਾਲ ਤੁਹਾਨੂੰ ਦਿੰਦੇ ਰਹਾਂਗੇ। ਹਰਮਨ ਜੀ, ਜਗਮੋਹਨ ਸਿੰਘ ਕਰੌਲੀ।
ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਪਿਤਾ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਪਿਤਾ ਜੀ ਤੇਰੇ ਲਾਲ ਅੱਜ ਘਰ ਆਏ ਨਾ। ਠੰਡੜੇ ਬੁਰਜ ਵਿੱਚ ਮਾਤਾ ਗੁਜਰੀ, ਠੰਡੜੇ ਬੁਰਜ ਵਿੱਚ ਮਾਤਾ ਗੁਜਰੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਹ ਸੀਨ।
ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਅੱਜ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਪਿਤਾ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਪਿਤਾ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਠੰਡੜੇ ਬੁਰਜ ਵਿੱਚ ਮਾਤਾ ਗੁਜਰੀ, ਠੰਡੜੇ ਬੁਰਜ ਵਿੱਚ ਮਾਤਾ ਗੁਜਰੀ।
ਠੰਡੇ ਬੁਰਜ ਵਿੱਚ ਮਾਤਾ ਗੁਜਰੀ, ਠੰਡੇ ਬੁਰਜ ਵਿੱਚ ਮਾਤਾ ਗੁਜਰੀ।
ਠੰਡੜੇ ਬੁਰਜ ਵਿੱਚ ਮਾਤਾ ਗੁਜਰੀ, ਠੰਡੜੇ ਬੁਰਜ ਵਿੱਚ ਮਾਤਾ ਗੁਜਰੀ।
ਠੰਡੇ ਬੁਰਜ ਵਿੱਚ ਮਾਤਾ ਗੁਜਰੀ, ਠੰਡੇ ਬੁਰਜ ਵਿੱਚ ਮਾਤਾ ਗੁਜਰੀ।
ਬੈਠੀ ਸਿਦਕ ਦੇ ਨਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਅੱਜ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਪਿਤਾ ਜੀ ਤੇਰੇ ਲਾਲ ਅੱਜ ਘਰ ਆਏ ਨਾ। ਦਸਵੇਂ।
ਪਿਤਾ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਠੰਡੜੇ ਬੁਰਜ ਵਿੱਚ ਮਾਤਾ ਗੁਜਰੀ, ਠੰਡੜੇ ਬੁਰਜ ਵਿੱਚ ਮਾਤਾ ਗੁਜਰੀ।
ਠੰਡੇ ਬੁਰਜ ਵਿੱਚ ਮਾਤਾ ਗੁਜਰੀ, ਠੰਡੇ ਬੁਰਜ ਵਿੱਚ ਮਾਤਾ ਗੁਜਰੀ।
ਠੰਡੜੇ ਬੁਰਜ ਵਿੱਚ ਮਾਤਾ ਗੁਜਰੀ, ਠੰਡੜੇ ਬੁਰਜ ਵਿੱਚ ਮਾਤਾ ਗੁਜਰੀ।
ਠੰਡੇ ਬੁਰਜ ਵਿੱਚ ਮਾਤਾ ਗੁਜਰੀ, ਠੰਡੇ ਬੁਰਜ ਵਿੱਚ ਮਾਤਾ ਗੁਜਰੀ।
ਬੈਠੀ ਸਿਦਕ ਦੇ ਨਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਅੱਜ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਪਿਤਾ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਪਿਤਾ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਠੰਡੜੇ ਬੁਰਜ ਵਿੱਚ ਮਾਤਾ ਗੁਜਰੀ, ਠੰਡੜੇ ਬੁਰਜ ਵਿੱਚ ਮਾਤਾ ਗੁਜਰੀ।
ਠੰਡੇ।